ਰਾਜ ਖਾਲਸੇ ਦਾ ਆਉਣਾ ਨਹੀਂ ਹੈਗਾ ਕਦੇ ਵੀ, ਜਿੱਦਾਂ ਆਪਾਂ ਉਡੀਕਦੇ ਆਂ। ਖਾਲਸੇ ਨੂੰ ਰਾਜ ਕਾਇਮ ਕਰਨਾ ਪਊਗਾ। ਜਿੱਲੇ ਉਹਨੇ ਕਹਿਤਾ ਸੀ ਨਾ ਮੁਗਲਾਂ ਨੇ ਸਾਰੇ ਹੀ ਮਾਰ ਦਿੱਤੇ ਆ, ਪੰਥ ਰਹਿ ਨਹੀਂ ਗਿਆ। ਹੁਣ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ ਰਾਜ ਕਾਇਮ ਕਰਕੇ ਦਿਖਾਇਆ ਸੀ, ਸਿਰਫ ਦੋ ਹੀ ਸੀਗੇ ਗਿਣਤੀ ਦੇ। ਦਿੱਲੀ ਤੋਂ ਇੱਕ ਬੱਚਾ, ਉਹਨਾਂ ਦਾ ਪਰਿਵਾਰ ਨਾਨਕਸਰੀ ਸੰਤਾਂ ਦੇ ਨਾਲ ਬਹੁਤ ਪ੍ਰੇਮ ਸੀ। ਉਹ ਆਪਣੇ ਬੱਚੇ ਨੂੰ, ਅੱਠ ਸਾਲ ਦੇ ਬੱਚੇ ਨੂੰ ਛੱਡ ਕੇ ਗਏ ਡੇਰੇ ਦੇ ਵਿੱਚ। ਸਾਰੇ ਹੀ ਡੇਰੇ ਦੇ ਮਰਦਾਂ ਨੇ ਰਲ ਕੇ ਉਸ ਬੱਚੇ ਦੇ ਨਾਲ ਦੁਸ਼ਕਰਮ ਕੀਤਾ। ਸਮਝਦੇ ਹੋ, ਜਿੱਥੋਂ ਬੱਚਾ ਟੋਇਲਟ ਕਰਦਾ ਨਾ, ਉੱਥੇ ਉਹ ਸੰਤ ਆਪਣੀ ਜੀਭ ਦੇ ਨਾਲ ਉਹ ਟੋਇਲਟ ਵਾਲੀ ਜਗ੍ਹਾ ਨੂੰ ਚੱਟਦਾ ਆ, ਆਪਣੀ ਬਾਥਰੂਮ ਵਾਲੀ ਜਗ੍ਹਾ ਬੱਚੇ ਦੇ ਮੂੰਹ ਦੇ ਵਿੱਚ ਪਾਉਂਦਾ ਆ। ਜਿਹੜੇ ਬੈਡ ਕਰੈਕਟਰ ਆ, ਉਹ ਨਾਨਕਸਰੀਏ ਨਾ ਉਹਨਾਂ ਨੂੰ ਬੁਲਾਓ, ਉਹਨਾਂ ਨੂੰ ਨਰਕਸਰੀਏ ਬੁਲਾਓ। ਉਹ ਨਰਕ ਕਰ ਰਹੇ ਨੇ, ਨਰਕ ਸਰੀਏ ਉਹਨਾਂ ਨੂੰ ਕਹੋ, ਨਾਨਕਸਰੀਏ ਨਾ ਕਹੋ, ਕਿਉਂਕਿ ਗੁਰੂ ਨਾਨਕ ਦਾ ਨਾਮ ਮੂਹਰੇ ਆਉਂਦਾ ਨਾਨਕ ਸਰ। ਤੇ ਤੁਹਾਡੇ ਚੌਵੀ ਚੌਵੀ ਘੰਟੇ ਕੀਰਤਨ, ਤੁਹਾਡੇ ਚੌਵੀ ਚੌਵੀ ਘੰਟੇ ਸੁਖਮਨੀ ਸਾਹਿਬ ਦੇ ਪਾਠ ਹੁੰਦਿਆਂ ਦੇ ਵਿੱਚ ਕਿਵੇਂ ਰੇਪ ਹੋ ਗਏ? ਸਾਡੀ ਲੜਾਈ ਕਿਸੇ ਨਾਨਕਸਰੀਏ ਨਾਲ ਨਹੀਂ ਹੈ। ਜਿਹੜੇ ਬੈਡ ਕਰੈਕਟਰ ਨੇ, ਗਲਤ ਗੱਲਾਂ ਕੀਤੀਆਂ, ਉਹਨਾਂ ਨੂੰ ਚਾਹੇ ਫੜੋ ਚਾਹੇ ਮਾਰੋ, ਉਹ ਤੁਹਾਡਾ ਆ। ਮੀਡੀਆ ਕਾਨਫਰੰਸਾਂ ਕਰਕੇ, ਇੰਟਰਵਿਊਆਂ ਦੇ ਕੇ ਉਹ ਰੇਪਿਸਟਾਂ ਨੂੰ ਬਚਾਉਣਾ ਚਾਹ ਰਹੇ। ਸਾਡੀ ਲੜਾਈ ਇਹ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ, ਇਹ ਅਸੀਂ ਪੰਜਾਬ ਦੇ ਕੁਛ ਕੁ ਅਹਿਮ ਤੇ ਨਾਜ਼ੁਕ ਮੁੱਦਿਆਂ ਨੂੰ ਲੈ ਕੇ ਜਿਹੜੀ ਆ ਇਹ ਰੱਖੀ ਗਈ ਆ, ਜਿਨ੍ਹਾਂ ਦੇ ਵਿੱਚ ਸਾਡਾ ਜਿਹੜਾ ਪਹਿਲਾ ਮੁੱਦਾ ਪਹਿਲਾ ਮੁੱਦਾ ਤਾਂ ਸਾਡਾ ਇਹ ਆ ਕਿ ਗੁਰੂ ਨਾਨਕ ਦੇਵ ਜੀ ਦੇ ਤੇ ਗ- ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਨਾਲ ਲੱਗਦੇ ਜਿਹੜੇ ਏਰੀਏ ਨੇ, ਜਿਵੇਂ ਕਿ ਆਪਣਾ ਚੰਡੀਗੜ੍ਹ, ਹਰਿਆਣਾ, ਹਿਮਾਚਲ, ਪੰਚਕੂਲਾ ਹੋ ਗਿਆ, ਇਹਨਾਂ ਦੇ ਵਿੱਚ ਸਰਕਾਰੀ ਤੇ ਜਿਹੜੇ ਪ੍ਰਾਈਵੇਟ ਅਦਾਰੇ ਨੇ ਉਹਨਾਂ ਦੇ ਵਿੱਚ ਛੁੱਟੀ ਜਿਹੜੀ ਆ ਉਹ ਲਾਜ਼ਮੀ ਕੀਤੀ ਜਾਵੇ। ਵੈਸੇ ਤਾਂ ਸਰਕਾਰੀ ਛੁੱਟੀ ਹੁੰਦੀ ਆ, ਪਰ ਅੱਜ ਕੱਲ੍ਹ ਅਸੀਂ ਆਮ ਦੇਖਦੇ ਹਾਂ ਕਿ ਵੀ ਸਰਕਾਰੀ ਛੁੱਟੀ ਵੀ ਕਹਿਣ ਦੀ ਰਹਿ ਗਈ ਆ ਕਿ ਸਰਕਾਰੀ ਛੁੱਟੀ ਵਾਂਗੂ ਕੋਈ ਹੁੰਦਾ ਨਹੀਂ ਆ ਇਹ, ਅਤੇ ਪ੍ਰਾਈਵੇਟ ਤਾਂ ਅਦਾਰੇ ਜਿੰਨੇ ਵੀ ਆ ਚਲੋ ਸਾਰੇ ਦੇ ਸਾਰੇ ਉਹ ਓਪਨਲੀ ਚੱਲਦੇ ਨੇ। ਅਤੇ ਦੂਜੀ ਸਾਡੀ ਬੇਨਤੀ ਇਹ ਆ ਕਿ ਜਿਹੜਾ ਵੀ ਹੁਣ ਆਪਣਾ ਅੱਗੇ ਪ੍ਰਕਾਸ਼ ਸ਼ਹੀਦੀ ਜੋੜ ਮੇਲੇ ਆ ਰਹੇ ਨੇ, ਅਤੇ ਸ਼ਹੀਦੀ ਜੋੜ ਮੇਲੇ 'ਤੇ ਜਿਹੜੇ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਆ, ਇਹਦੇ ਵਿੱਚ ਜੇ ਪੰਦਰਾਂ ਅਗਸਤ ਨੂੰ, ਛੱਬੀ ਜਨਵਰੀ ਅਤੇ ਦੋ ਅਕਤੂਬਰ ਨੂੰ ਜੇ ਸਾਰੇ ਹਿੰਦੁਸਤਾਨ ਦੇ ਵਿੱਚ ਸ਼ਰਾਬ ਦੇ ਠੇਕੇ ਬੰਦ ਹੋ ਸਕਦੇ ਆ, ਅਤੇ ਸ਼ਹੀਦੀ ਜੋੜ ਮੇਲਿਆਂ ਦੇ ਵਿੱਚ ਅਤੇ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਵਿੱਚ ਵੀ ਜਿਹੜਾ ਹੈ ਡਰਾਈ ਡੇ ਜਿਹੜਾ ਉਹਨੂੰ ਘੋਸ਼ਿਤ ਕੀਤਾ ਜਾਵੇ, ਸ਼ਰਾਬ ਦੇ ਠੇਕੇ ਉੱਦਣ ਸਾਰੇ ਬੰਦ ਹੋਣ।
ਤੀਜੀ ਗੱਲ, ਅਸੀਂ ਆਮ ਤੌਰ 'ਤੇ ਦੇਖਦੇ ਹਾਂ ਕਿ ਵੀ ਅੱਜ ਕੱਲ੍ਹ ਨਵਾਂ ਰਿਵਾਜ ਚੱਲਿਆ ਹੋਇਆ, ਹਰ ਇੱਕ ਗੁਰੂ ਘਰ ਦੇ ਵਿੱਚ ਜਿਹੜਾ ਹੈਗਾ ਬੰਦਾ ਆਮ ਤੌਰ 'ਤੇ ਆਪਦੀਆਂ ਬੀੜੀ, ਸਿਗਰਟਾਂ, ਤੰਬਾਕੂ ਲੈ ਕੇ ਗੁਰੂ ਘਰਾਂ ਦੇ ਵਿੱਚ ਪਹੁੰਚ ਜਾਂਦਾ। ਅਤੇ ਜਦੋਂ ਅਸੀਂ ਉਹਨਾਂ ਨੂੰ ਉਹਦੇ ਬਾਰੇ ਜਦੋਂ ਕੋਈ ਗੱਲਬਾਤ ਕਰਦੇ ਹਾਂ, ਜਦੋਂ ਸਾਡੇ ਵੱਲੋਂ ਉਹਨਾਂ ਨੂੰ ਪੁੱਛਿਆ ਜਾਂਦਾ ਤਾਂ ਉਹਨਾਂ ਦਾ ਅਗਾਂਹ ਜਵਾਬ ਇਹ ਹੁੰਦਾ ਕਿ ਭਾਈ ਸਾਹਿਬ ਜੀ, ਸਾਨੂੰ ਇਹਦੇ ਬਾਰੇ ਪਤਾ ਨਹੀਂ ਸੀਗਾ। ਅਸੀਂ ਵੀ ਕਿਤੇ ਨਾ ਕਿਤੇ ਮੰਨਦੇ ਹਾਂ ਕਿ ਵੀ ਲੋਕ ਇਹਦੇ ਬਾਰੇ ਜਾਗਰੂਕ ਜਿਹੜਾ ਉਹ ਨਹੀਂ ਹੈਗੇ, ਅਤੇ ਇਸ ਕਰਕੇ ਆਲਰੇਡੀ ਇੱਕ ਆਪਣੇ ਇੱਥੇ ਕਾਨੂੰਨ ਬਣਿਆ ਹੋਇਆ ਕਿ ਕਿਸੇ ਵੀ ਧਾਰਮਿਕ ਸਥਾਨ ਤੋਂ ਅਤੇ ਸਕੂਲਾਂ ਦੇ ਬਾਹਰ ਜਿਹੜੇ ਵੀ ਇੰਸਟੀਟਿਊਟਸ ਨੇ, ਜਿੱਥੇ ਵੀ ਪੜ੍ਹਾਈ ਹੁੰਦੀ ਹੈ, ਸਕੂਲ ਹੋ ਗਏ, ਕਾਲਜ ਹੋ ਗਏ, ਇੱਕ ਆਲਰੇਡੀ ਇੱਕ ਸਪੈਸੀਫਿਕ ਏਰੀਆ ਮੈਂਸ਼ਨ ਕੀਤਾ ਗਿਆ ਕਿ ਤਿੰਨ ਸੌ ਤੋਂ ਪੰਜ ਸੌ ਮੀਟਰ ਦੇ ਵਿੱਚ ਵਿੱਚ ਕਿਸੇ ਵੀ ਤਰੀਕੇ ਦਾ ਇੰਟੋਕਸੀਕੈਂਟ, ਜਿਵੇਂ ਕਿ ਬੀੜੀ, ਜਰਦਾ, ਸਿਗਰਟ, ਤੰਬਾਕੂ ਆਦਿ, ਕਿਸੇ ਵੀ ਤਰੀਕੇ ਦਾ ਹੈਗਾ ਜਿਹੜਾ ਨਾ ਉਹ ਬੰਦਾ ਕੰਜ਼ਿਊਮ ਕਰ ਸਕਦਾ, ਨਾ ਉਹ ਸੈੱਲ ਕਰ ਸਕਦਾ। ਅਤੇ ਸਾਡੀ ਹੱਥ ਜੋੜ ਕੇ ਬੇਨਤੀ ਆ ਕਿ ਜਿੰਨੇ ਵੀ ਰਿਲੀਜੀਅਸ ਪਲੇਸਿਸ ਨੇ, ਭਾਵੇਂ ਉਹ ਗੁਰਦੁਆਰਾ ਹੋਵੇ, ਭਾਵੇਂ ਉਹ ਚਰਚ, ਭਾਵੇਂ ਮੰਦਰ, ਮਸਜਿਦ, ਹਰ ਇੱਕ ਧਾਰਮਿਕ ਸਥਾਨ ਦੇ ਬਾਹਰ ਜਿਹੜੀ ਆ ਉਹ ਇੱਕ ਤਖਤੀ ਲਾਈ ਜਾਵੇ, ਜਿਹੜੀ ਤਖਤੀ ਦੇ ਉੱਤੇ ਇਹ ਚੀਜ਼ ਬਕਾਇਦਾ ਮੈਂਸ਼ਨ ਹੋਵੇ ਕਿ ਇਸ ਧਾਰਮਿਕ ਅਸਥਾਨ ਤੋਂ ਇੰਨੇ ਮੀਟਰ ਤੱਕ ਜਾਂ ਇੰਨੇ ਫੁੱਟ ਜਾਂ ਇੰਨੇ ਕਿਲੋਮੀਟਰ ਤੱਕ ਕਿਸੇ ਵੀ ਤਰੀਕੇ ਦਾ ਜਿਹੜਾ ਧਾ ਕਿਸੇ ਵੀ ਤਰੀਕੇ ਦਾ ਜਿਹੜਾ ਇੰਟੋਕਸੀਕੈਂਟ ਆ, ਬੀੜੀ, ਜਰਦਾ, ਸਿਗਰਟ, ਤੰਬਾਕੂ ਆਦਿ, ਉਹ ਨਾ ਹੋਵੇ, ਨਾ ਕੰਜ਼ਿਊਮ ਕੀਤਾ ਜਾਵੇ ਅਤੇ ਨਾ ਵੇਚਿਆ ਜਾਵੇ। ਅਤੇ ਜੇ ਕੋਈ ਵੇਚ ਵੇਚਦਾ ਜਾਂ ਕੰਜ਼ਿਊਮ ਕਰਦਾ ਫੜਿਆ ਜਾਂਦਾ ਤਾਂ ਉਹਨੂੰ ਕਿਹੜੇ ਬੀ ਐਨ ਐਸ ਦੇ ਤਹਿਤ ਉਹ 'ਤੇ ਕਿਹੜੀ ਕਾਰਵਾਈ ਹੋਊਗੀ, ਅਤੇ ਹਰ ਇੱਕ ਧਾਰਮਿਕ ਸਥਾਨ ਦੇ ਬਾਹਰ ਉੱਥੇ ਦੇ ਜਿਹੜੇ ਲੋਕਲ ਐਸ ਐਚ ਓ ਨੇ ਉਹਨਾਂ ਦਾ ਨੰਬਰ ਥੱਲੇ ਬਕਾਇਦਾ ਮੈਂਸ਼ਨ ਹੋਵੇ ਕਿ ਇੱਥੇ ਜਿਹੜਾ ਹੈਗਾ ਉਹ ਇਹਦੇ ਤਹਿਤ, ਇਹਦੇ ਬੀ ਐਨ ਐਸ ਦੇ ਤਹਿਤ ਜੇ ਕੋਈ ਵੀ ਇਸ ਚੀਜ਼ ਬਾਰੇ ਜੇ ਗਲਤ ਕਰਦਾ ਫੜਿਆ ਜਾਂਦਾ ਤਾਂ ਉਹਨੂੰ ਇਹਦੇ ਬਾਬਤ ਇਹ ਸਜ਼ਾ ਮਿਲੂਗੀ। ਅਤੇ ਬਾਕੀ ਹੁਣ ਅੱਗੇ ਦੀ ਜਿਹੜੀ ਹੈਗੀ ਆ ਉਹ ਸਤਨਾਮ ਸਿੰਘ ਜੀ ਆਪਣੀ ਗੱਲ ਕਰਨਗੇ ਤੁਹਾਡੇ ਨਾਲ। ਸਤਨਾਮ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹਿਲਾਂ ਤਾਂ ਬੇਨਤੀ ਇਹ ਕਰਨੀ ਚਾਹੁੰਦੇ ਹਾਂ ਜੀ, ਜਿਹੜਾ ਭਾਈ ਸਾਹਿਬ ਜੀ ਨੇ ਇੱਕ ਮੈਸੇਜ ਦਿੱਤਾ ਤੇ ਇੱਕ ਰਿਕੁਐਸਟ ਕੀਤੀ ਆ ਸਾਰਿਆਂ ਨੂੰ, ਆਪਾਂ ਪਹਿਲਾਂ ਤਾਂ ਤਕੜੇ ਹੋ ਕੇ ਇਸ ਚੀਜ਼ ਦੇ ਉੱਤੇ ਜ਼ਰੂਰ ਕੰਮ ਕਰਨਾ ਸਾਰਿਆਂ ਨੇ। ਸਾਡਿਆਂ ਸ਼ਹੀਦਾਂ ਨੇ ਸਾਨੂੰ ਆਜ਼ਾਦੀ ਦਵਾਈ ਆ, ਚਾਹੇ ਉਹ ਸਾਡੀ ਮੈਂਟਲੀ ਹੋਵੇ, ਚਾਹੇ ਸਾਡੀ ਫਿਜ਼ੀਕਲੀ ਸੀ, ਪ੍ਰੈਕਟੀਕਲੀ ਗੁਲਾਮੀ, ਉਹਦੇ ਤੋਂ ਸਾਨੂੰ ਆਜ਼ਾਦੀ ਦਵਾਈ। ਇਹ ਜਿਹੜਾ ਪਹਿਲਾਂ ਤਾਂ ਜਿਹੜਾ ਇਹ ਤਮਾਕੂ ਦਾ ਨਸ਼ਾ ਆ, ਇਹ ਜਦੋਂ ਬਾਬਰ ਹੁਣੀ, ਜਦੋਂ ਬਾਬਰ ਬਾਦਸ਼ਾਹ ਮੁਗਲ ਆਏ ਸੀਗੇ, ਮੁਗਲ ਲੈ ਕੇ ਆਏ ਸੀ, ਭਾਰਤ ਦਾ ਇਹ ਨਸ਼ਾ ਹੀ ਨਹੀਂ ਹੈਗਾ। ਫਿਰ ਅੰਗਰੇਜ਼ਾਂ ਨੇ ਸਾਨੂੰ ਇਹਦੇ ਨਾਲ ਮਿਲਦੀ ਜੁਲਦੀ ਚਾਹ ਪੀਣ ਲਾ ਦਿੱਤਾ, ਜਿਹੜਾ ਕਿ ਤੁਸੀਂ ਚਾਹ ਵੀ ਦੇਖ ਲਓਗੇ, ਚਾਹ ਵੀ ਸਾਡਾ ਨਸ਼ਾ ਨਹੀਂ ਹੈ। ਜਿਵੇਂ ਦੇ ਯਾਨੀ ਕਿ ਕੁਛ ਤੱਤਵ ਜਿਹੜੇ ਨੇ ਤਮਾਕੂ ਦੇ ਵਿੱਚ ਆ, ਉਵੇਂ ਦਾ ਹੀ ਡੀ ਐਨ ਏ ਜਿਹੜਾ ਆ ਉਹ ਚਾਹ ਪੱਤੀ ਦਾ ਹੈ। ਤੁਸੀਂ ਚੈੱਕ ਕਰਦੇ ਆ, ਚੈੱਕ ਕਰ ਸਕਦੇ ਆ, ਉਹ ਵੀ ਐਡਿਕਟਿਵ ਆ ਤੇ ਉਹ ਵੀ ਐਡਿਕਟਿਵ ਆ, ਠੀਕ ਹੈ ਜੀ। ਹੋਰ ਉਹਦੇ ਨੁਕਸਾਨ ਤਾਂ ਅੱਗੇ ਸਾਰੇ ਜਿਹੜੇ ਆ ਪੜ੍ਹੇ ਲਿਖੇ ਨੌਜਵਾਨ ਸਮਝ ਜਾਣਗੇ, ਬੱਚੇ ਬੱਚੀਆਂ। ਸਾਡੇ ਸ਼ਹੀਦਾਂ ਦੇ ਅਸਥਾਨਾਂ ਦੇ ਉੱਤੇ ਚਾਹੇ ਪੰਜਾਬ ਦੇ ਵੀ ਨੌਜਵਾਨ ਆ, ਚਾਹੇ ਕੋਈ ਹੋਰ ਵੀ ਨੇ, ਉਹ ਸ਼ਰਾਬਾਂ ਪੀ ਕੇ ਉੱਚੀ ਉੱਚੀ ਟਰੈਕਟਰਾਂ 'ਤੇ ਡੈਕ ਲਾ ਕੇ ਨਸ਼ੇ ਖਾ ਕੇ ਤਾਂ ਉੱਥੇ ਉਹ ਖੌਰੂਪੰਤੀ ਕਰਦੇ ਆ। ਜਦ ਕਿ ਉਹਨਾਂ ਨੂੰ ਜਿਹੜੇ ਅਸਥਾਨ 'ਤੇ ਉਹ ਜਾਂਦੇ ਆ, ਉਹਨਾਂ ਨੂੰ ਇਸ ਚੀਜ਼ ਦਾ ਅਹਿਸਾਸ ਨਹੀਂ ਹੁੰਦਾ ਅਸੀਂ ਕਿੱਥੇ ਚੱਲੇ ਹਾਂ ਅਤੇ ਇੱਥੇ ਦਾ ਅਹਿਸ ਇਤਿਹਾਸ ਕੀ ਆ। ਇਸ ਚੀਜ਼ ਦਾ ਅਹਿਸਾਸ ਹੋਣਾ ਬਹੁਤ ਜ਼ਰੂਰੀ ਆ ਸਾਰੇ ਹੀ ਸਿੱਖਾਂ ਨੂੰ, ਸਿੱਖਾਂ ਦੇ ਬੱਚਿਆਂ ਨੂੰ, ਜਿੰਨੇ ਵੀ ਧਾਰਮਿਕ ਜੋੜ ਮੇਲਿਆਂ 'ਚ ਜਾਂਦੇ ਆ। ਫੌਜਾਂ ਨੇ ਇਹ ਗੁਰਮਤਾ ਕੀਤਾ ਆ ਕਿ ਐਤਕੀ ਫਤਿਹਗੜ੍ਹ ਸਾਹਿਬ ਅਤੇ ਫਤਿਹਗੜ੍ਹ ਸਾਹਿਬ ਚਮਕੌਰ ਸਾਹਿਬ, ਉੱਥੇ ਨਾ ਤਾਂ ਸ਼ਰਾਬ ਵਿਕਣ ਦਿੱਤੀ ਜਾਊਗੀ ਅਤੇ ਨਾ ਜਗਤ ਜੂਠ ਤਮਾਕੂ।
ਫਤਿਹਗੜ੍ਹ ਸਾਹਿਬ ਤੇ ਚਮਕੌਰ ਸਾਹਿਬ।
ਇਹ ਦੋਨ ਦੋਨੇ ਚੀਜ਼ਾਂ ਦੇ ਉੱਤੇ ਚਾਰ ਪੰਜ ਦਿਨ ਲਗਾਤਾਰ ਪ੍ਰਤੀਬੰਧਿਤ ਰਹੂਗਾ ਜਿੰਨਾ ਚਿਰ ਜੋੜ ਮੇਲਾ ਚੱਲੂਗਾ। ਫਿਰ ਅੱਗੇ ਤੋਂ ਮਹਾਰਾਜ ਕਿਰਪਾ ਕਰਨਗੇ ਹੋਰ ਮਹਾਂਕਾਲ ਜੀ, ਇਹੀ ਪਹਿਰਾ ਸਾਰਿਆਂ ਤਖਤਾਂ 'ਤੇ, ਹਰਿਮੰਦਰ ਸਾਹਿਬ, ਦਰਬਾਰ ਸਾਹਿਬ, ਅਨੰਦਪੁਰ ਸਾਹਿਬ, ਜਿੱਥੇ ਜਿੱਥੇ ਖਾਲਸੇ ਦੇ ਜੋੜ ਮੇਲੇ ਹੋਣਗੇ, ਇਹ ਚੀਜ਼ਾਂ ਲਾਗੂ ਕੀਤੀਆਂ ਜਾਣਗੀਆਂ। ਇਹ ਖਾਲਸੇ ਦਾ ਕਾਨੂੰਨ ਆ, ਕਿਉਂਕਿ ਖਾਲਸੇ ਦਾ ਰਾਜ ਆ। ਰਾਜ ਖਾਲਸੇ ਦਾ ਆਉਣਾ ਨਹੀਂ ਹੈਗਾ ਕਦੇ ਵੀ ਜਿੱਦਾਂ ਆਪਾਂ ਉਡੀਕਦੇ ਆ। ਖਾਲਸੇ ਨੂੰ ਰਾਜ ਕਾਇਮ ਕਰਨਾ ਪਊਗਾ। ਜਿੱਲੇ ਉਹਨੇ ਕਹਿਤਾ ਸੀ ਨਾ ਮੁਗਲਾਂ ਨੇ ਸਾਰੇ ਹੀ ਮਾਰ ਦਿੱਤੇ ਆ, ਪੰਥ ਰਹਿ ਨਹੀਂ ਗਿਆ। ਹੁਣ ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੇ ਰਾਜ ਕਾਇਮ ਕਰਕੇ ਦਿਖਾਇਆ ਸੀ। ਸਿਰਫ ਦੋ ਹੀ ਸੀਗੇ ਗਿਣਤੀ ਦੇ। ਅਸੀਂ ਤਾਂ ਪਰਮੇਸ਼ਰ ਦੀ ਕਿਰਪਾ ਨਾਲ ਬਹੁਤ ਬਾਹਾਂ, ਬਹੁਤ ਮੋਢਿਆਂ ਦੇ ਮੋਢਿਆਂ ਦੇ ਸਿਰ ਵੀ ਹੈਗੇ ਆ, ਬਾਹਾਂ ਵੀ ਆ, ਮੋਢੇ ਵੀ ਆ ਤੇ ਮੋਢਿਆਂ ਤੇ ਸਿਰ ਵੀ ਹੈਗੇ ਆ। ਲੋੜ ਆ ਤਾਂ ਪੰਥ ਦੀ ਨੀਤੀ ਲਾਗੂ ਕਰਨ ਦੀ। ਔਰ ਦੂਜੀ ਬੇਨਤੀ ਸੀਗੀ ਨਾਨਕਸਰੀਆਂ ਦੇ ਬਾਬਤ। ਸਾਡੀ ਸਿਹਤ ਠੀਕ ਨਹੀਂ ਹੈਗੀ, ਦਿਲ ਧੜਕਣ ਵੱਧ ਜਾਂਦੀ, ਉਹ ਸੀ ਪੀ ਆਰ ਦੀ ਪ੍ਰੋਬਲਮ ਕਰਕੇ। ਪਰ ਪ੍ਰੇਮ ਦੇ ਨਾਲ ਬੇਨਤੀ ਕਰਨੀ ਚਾਹੁੰਦੇ ਹਾਂ, ਕੱਲ੍ਹ ਨੂੰ ਪੰਜ ਦਸੰਬਰ ਨੂੰ ਨਾਨਕਸਰੀ ਸੰਤਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ, ਇੱਕ ਮੀਟਿੰਗ ਸੱਦੀ ਗਈ ਆ ਸੰਤ ਸਮਾਜ ਦੀ, ਜਿਹਦੇ ਵਿੱਚ ਹੁਣ ਤੱਕ ਪਿਛਲੇ ਕੁਝ ਮਹੀਨਿਆਂ ਤੋਂ ਲੱਗ ਕੇ ਹੁਣ ਤੱਕ ਜਿੰਨੇ ਐਲੀਗੇਸ਼ਨਸ ਨਾਨਕਸਰੀਆਂ ਦੇ ਸੰਤਾਂ ਮਹੰਤਾਂ ਤੇ ਲੱਗੇ ਆ, ਉਹ ਉਹਨੂੰ ਕਾਊਂਟਰ ਤੇ ਡਿਫੈਂਸ ਕਰਨਾ ਚਾਹੁੰਦੇ ਆ। ਸਾਰੇ ਪੰਜਾਬ, ਦੇਸਾਂ ਪ੍ਰਦੇਸਾਂ 'ਚ ਵਸਦੇ ਹੋਏ ਸਿੱਖਾਂ ਨੇ ਉਹ ਵੀਡੀਓਜ਼ ਦੇਖੇ ਆ, ਕੋਈ ਝੂਠ ਨਹੀਂ ਹੈਗਾ। ਮੇਨ ਸਟਰੀਮ ਤੇ ਉਹ ਵਾਇਰਲ ਆ ਉਹ ਚੀਜ਼ਾਂ, ਕਿਵੇਂ ਉਹ ਛੋਟੇ ਛੋਟੇ ਬੱਚਿਆਂ ਦੇ ਨਾਲ ਕਰਦੇ ਆ। ਇੱਕ ਦਿੱਲੀ ਤੋਂ ਕੇਸ ਆਇਆ ਨਾਨਕਸਰੀ ਸੰਤਾਂ ਦੇ ਕੋਲ, ਜਿਹੜਾ ਬਾਬੇ ਲੱਖੇ ਦਾ ਜ਼ਿਆਦਾ ਮਤਲਬ ਆ ਕਿ ਪ੍ਰੈਸ ਦੇ ਵਿੱਚ ਆ ਗਿਆ, ਜਿਹੜਾ ਜਿਹੜਾ ਜ਼ਿਆਦਾ ਵਾਇਰਲ ਹੋਇਆ। ਦਿੱਲੀ ਤੋਂ ਇੱਕ ਬੱਚਾ, ਉਹਨਾਂ ਦਾ ਪਰਿਵਾਰ ਨਾਨਕਸਰੀ ਸੰਤਾਂ ਦੇ ਨਾਲ ਬਹੁਤ ਪ੍ਰੇਮ ਸੀ, ਉਹ ਆਪਣੇ ਬੱਚੇ ਨੂੰ, ਅੱਠ ਸਾਲ ਦੇ ਬੱਚੇ ਨੂੰ ਛੱਡ ਕੇ ਗਏ ਡੇਰੇ ਦੇ ਵਿੱਚ। ਸਾਰੇ ਹੀ ਡੇਰੇ ਦੇ ਮਰਦਾਂ ਨੇ ਰਲ ਕੇ ਉਸ ਬੱਚੇ ਦੇ ਨਾਲ ਦੁਸ਼ਕਰਮ ਕੀਤਾ। ਸਮਝਦੇ ਹੋ, ਜਿੱਥੋਂ ਬੱਚਾ ਟੋਇਲਟ ਕਰਦਾ ਨਾ, ਉੱਥੇ ਉਹ ਸੰਤ ਆਪਣੀ ਜੀਭ ਦੇ ਨਾਲ ਉਹ ਟੋਇਲਟ ਵਾਲੀ ਜਗ੍ਹਾ ਨੂੰ ਚੱਟਦਾ ਆ ਤੇ ਆਪਣੀ ਬਾਥਰੂਮ ਵਾਲੀ ਜਗ੍ਹਾ ਬੱਚੇ ਦੇ ਮੂੰਹ ਦੇ ਵਿੱਚ ਪਾਉਂਦਾ ਆ।
ਇਹ ਕਿਉਂ ਬਚਨ ਕਰਨੇ ਪੈ ਰਹੇ ਆ ਇੰਨੇ ਜ਼ਿਆਦਾ? ਅਸੀਂ ਬੇਸ਼ਰਮ ਹੋ ਕੇ, ਸਾਡੀਆਂ ਵੀ ਧੀਆਂ ਭੈਣਾਂ ਆ, ਆ ਪ੍ਰੈਸ ਦੇ ਰਾਹੀਂ ਇਹ ਧੀਆਂ ਭੈਣਾਂ 'ਚ ਜਾਣਾ ਆ। ਅੱਗੇ ਜਿਹੜੇ ਵੀਡੀਓ ਵਾਇਰਲ ਹੋਏ ਆ, ਉਹ ਧੀਆਂ ਭੈਣਾਂ ਨੇ ਦੇਖੇ ਆ, ਧੀਆਂ ਭੈਣਾਂ ਨੇ ਅੱਖਾਂ ਹੀ ਬੰਦ ਕਰ ਲਈਆਂ, ਤੇ ਨਾ ਉਹ ਆਪਣੇ ਕੰਨ ਬੰਦ ਕਰਨ, ਕਿਉਂਕਿ ਜੇ ਆਪਾਂ ਇਹਨਾਂ ਚੀਜ਼ਾਂ ਨੂੰ ਨਾ ਸਮਝੇ, ਸਾਡੀਆਂ ਹੀ ਧੀਆਂ ਭੈਣਾਂ, ਚਾਹੇ ਕੋਈ ਕੈਨੇਡਾ ਬੈਠਾ, ਚਾਹੇ ਕੋਈ ਕਿਤੇ ਬੈਠਾ, ਉਹਨੇ ਇਹਨਾਂ ਦੇ ਡੇਰਿਆਂ 'ਚ ਜਾਣਾ, ਇਨੀ ਇਨ ਫਿਊਚਰ ਵੀ ਉਹਨਾਂ ਦੇ ਬੱਚਿਆਂ ਨੇ ਇਹੀ ਕੁਛ ਕਰਨਾ। That's why ਆਪਾਂ ਇਹ ਪ੍ਰਚਾਰ ਪ੍ਰਸਾਰ ਕਰ ਰਹੇ ਹਾਂ। ਉਹ ਵੀਡੀਓ ਹੈਗੇ ਆ, ਲੱਭ ਲਓ, ਬਾਬਾ ਲੱਖਾ ਆ ਨਾਨਕਸਰ ਦਾ, ਹੋਰ ਪਤਾ ਨਹੀਂ ਕਿਹਦੇ ਕਿਹਦੇ ਨਾਮ ਆ। ਅਸੀਂ ਫਿਰ ਸੰਗਤ ਦੇ ਵਿੱਚ ਇਹ ਪ੍ਰਚਾਰ ਕੀਤਾ, ਜਿਹੜੇ ਬੈਡ ਕਰੈਕਟਰ ਆ ਉਹ ਨਾਨਕਸਰੀਏ ਨਾ ਉਹਨਾਂ ਨੂੰ ਬੁਲਾਓ, ਉਹਨਾਂ ਨੂੰ ਨਰਕਸਰੀਏ ਬੁਲਾਓ। ਉਹ ਨਰਕ ਕਰ ਰਹੇ ਨੇ, ਨਰਕਸਰੀਏ ਉਹਨਾਂ ਨੂੰ ਕਹੋ, ਨਾਨਕਸਰੀਏ ਨਾ ਕਹੋ, ਕਿਉਂਕਿ ਗੁਰੂ ਨਾਨਕ ਦਾ ਨਾਮ ਮੂਹਰੇ ਆਉਂਦਾ ਨਾਨਕਸਰ। ਤੁਹਾਡੇ ਨਾਨਕ ਦਾ ਨਾਮ ਬਦਨਾਮ ਕਰ ਰਹੇ ਆ ਉਹ ਬੈਡ ਕਰੈਕਟਰ। ਬੈਡ ਕਰੈਕਟਰ ਦੇ ਵਾਸਤੇ ਹੀ ਕੱਲ੍ਹ ਨੂੰ ਕੱਲ੍ਹ ਨੂੰ ਉਹਨਾਂ ਨੇ ਉਹਨਾਂ ਨੂੰ ਕਾਊਂਟਰ, ਉਹਨਾਂ ਨੂੰ ਡਿਫੈਂਸ ਕਰਨ ਵਾਸਤੇ ਕੱਲ੍ਹ ਨੂੰ ਪ੍ਰੈਸ ਕਾਨਫਰੰਸ ਸੱਦੀ ਆ। ਉਹਨੇ ਕਿਤੇ ਵੀ ਸੱਦੀ ਹੋਊਗੀ, ਲੁਧਿਆਣੇ ਜਾਂ ਨਾਨਕਸਰ ਜਾਂ ਆਪਣੀ ਕਿਸੇ ਠਾਠ ਤੇ, ਜਿਹੜੇ ਉਹਨੇ ਸੈਵਨ ਸਟਾਰ ਹੋਟਲ ਬਣਾਏ ਆ, ਕਿਤੇ ਵੀ ਉਹਨਾਂ ਨੂੰ ਸੱਦੀ ਹੋਊਗੀ। ਸਾਰੇ ਹੀ ਪੰਜਾਬ ਭਰ ਦੇ ਸੰਤ ਮਹੰਤ ਸੇਵਾਦਾਰ, ਕੋਈ ਕਿਸੇ ਜਥੇਬੰਦੀ ਤੋਂ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਆ, ਤੁਸੀਂ ਉਹਨਾਂ ਦੇ ਪਿੱਛੇ ਨਹੀਂ ਜਾਣਾ, ਬਲਾਤਕਾਰੀਆਂ ਦੇ ਪਿੱਛੇ ਨਹੀਂ ਜਾਣਾ। ਜਿਹੜੇ ਗੁੱਡ ਕਰੈਕਟਰ ਬੈਡ ਕਰੈਕਟਰ ਦਾ ਸਾਨੂੰ ਕਿੱਦਾਂ ਪਤਾ ਲੱਗੂਗਾ? ਜਦੋਂ ਤੁਸੀਂ ਜਿਹੜੇ ਜਿਹੜੇ ਜਿਨ੍ਹਾਂ ਦਾ ਵੀਡੀਓ ਵਾਇਰਲ ਹੋਇਆ, ਲੌਜੀਕਲੀ ਕਹਿ ਰਹੇ ਆ, ਜਿਨ੍ਹਾਂ ਦਾ ਵੀਡੀਓ ਵਾਇਰਲ ਹੋਇਆ ਉਹ ਤਾਂ ਬੈਡ ਕਰੈਕਟਰ ਸਾਬਤ ਹੋ ਗਏ ਨਾ। ਫਿਰ ਕੁਛ ਗੁੱਡ ਵੀ ਹੋਣਗੇ ਉੱਥੇ, ਕੁਛ ਤਾਂ ਹੋਣਗੇ ਨਾ ਉਹਨਾਂ ਦੇ ਵਿੱਚ ਚੰਗੇ ਲੋਕ ਨਾਨਕਸਰੀਆਂ 'ਚ। ਉਨੀ ਉਹ ਬੈਡ ਕਰੈਕਟਰ ਕਰੈਕਟਰ ਤੋਂ ਦੂਰੀ ਕਿਉਂ ਨਹੀਂ ਬਣਾਈ? ਉਹ ਰੇਪਿਸਟ ਤੋਂ ਦੂਰੀ ਕਿਉਂ ਨਹੀਂ ਬਣਾਈ? ਰੇਪਿਸਟ ਦੇ ਆਪ ਜੁੱਤੀਆਂ ਕਿਉਂ ਨਹੀਂ ਮਾਰੀਆਂ ਉਨੀ? ਉਹ ਪਿਓ ਨੂੰ ਪਤਾ ਲੱਗ ਜਾਵੇ ਪੁੱਤ ਬਾਹਰ ਜਾ ਕੇ ਲੜਾਈ ਕਰਕੇ ਆਇਆ, ਗਲਤ ਕਰਕੇ ਆਇਆ, ਪਿਓ ਫਿਰ ਵੀ ਉਹਦਾ ਸਾਥ ਦੇਵੇ। ਫਿਰ ਆਪਾਂ ਲੌਜੀਕਲੀ ਕੀ ਸਮਝਾਂਗੇ? ਇਹ ਪਿਓ ਪੁੱਤ ਰਲੇ ਹੋਏ ਆ, ਇਹ ਦੋਨੇ ਹੀ ਭਰਾ ਰਲੇ ਹੋਏ ਨੇ, ਸਾਰੇ ਭਰਾ ਗਲਤ ਕੰਮ ਕਰ ਰਹੇ ਨੇ। ਕੋਈ ਇੱਕ ਤਾਂ ਵਿੱਚੋਂ ਕਹਿੰਦਾ ਆ ਨਾ ਕਿ ਨਹੀਂ ਭਾਈ ਇਹ ਗਲਤ ਕੰਮ ਆ। ਹੁਣ ਜੱਗ ਦੇ ਸਾਹਮਣੇ ਜ਼ਾਹਰ ਹੋ ਗਿਆ, ਉਹਨਾਂ ਦੇ ਵੀਡੀਓ ਆ ਗਏ, ਪਰ ਉਹ ਜਿਹੜੇ ਬਾਕੀ ਦੇ ਉਹਨਾਂ ਦੇ ਸੰਤ ਮਹੰਤ ਨੇ ਨਾਨਕਸਰੀਆਂ ਦੇ, ਉਹ ਕਿਉਂ ਉਹਨਾਂ ਨੂੰ ਉਹਨਾਂ ਨੂੰ ਕਿਉਂ ਬਚਾ ਰਹੇ ਨੇ? ਉਹ ਕਿਉਂ ਉਹ ਕਿਉਂ ਗਾਂਹ ਤੋਂ ਗਾਂਹ ਗਾਂਹ ਤੋਂ ਗਾਂਹ ਸਾਬਤ ਕਰਨਾ ਚਾਹ ਰਹੇ ਨੇ? ਮੀਡੀਆ ਕਾਨਫਰੰਸਾਂ ਕਰਕੇ, ਇੰਟਰਵਿਊਆਂ ਦੇ ਕੇ ਉਹ ਰੇਪਿਸਟਾਂ ਨੂੰ ਬਚਾਉਣਾ ਚਾਹ ਰਹੇ। ਸਾਡੀ ਲੜਾਈ ਇਹ ਆ, ਸਾਡੀ ਲੜਾਈ ਕਿਸੇ ਨਾਨਕਸਰੀਏ ਨਾਲ ਨਹੀਂ ਹੈ। ਜਿਹੜੇ ਬੈਡ ਕਰੈਕਟਰ ਨੇ, ਗਲਤ ਗੱਲਾਂ ਕੀਤੀਆਂ, ਉਹਨਾਂ ਨੂੰ ਚਾਹੇ ਫੜੋ ਚਾਹੇ ਮਾਰੋ, ਉਹ ਤੁਹਾਡਾ ਆ।
ਪਰ ਜਿਹੜੀ ਕੱਲ੍ਹ ਨੂੰ ਉਹਨਾਂ ਨੇ ਪ੍ਰੈਸ ਕਾਨਫਰੰਸ ਸੱਦੀ ਆ ਕਿ ਦੇਖੋ ਜੀ, ਸਾਰੇ ਸਾਡੇ ਤੇ ਐਲੀਗੇਸ਼ਨਸ ਲਾ ਰਹੇ ਆ। ਐਲੀਗੇਸ਼ਨਸ ਕੀ ਲਾਉਣਾ, ਸਿੱਖ ਅੰਨੇ ਆ? ਉਹਨਾਂ ਨੇ ਵੀਡੀਓ ਦੇਖੇ ਆ ਤੁਹਾਡੇ। ਸਾਰੇ ਸੰਤ ਸਮਾਜ ਨੂੰ ਬੇਨਤੀ ਆ, ਚਾਹੇ ਪੰਜਾਬ ਆ, ਚਾਹੇ ਆਲ ਓਵਰ ਇੰਡੀਆ ਆ, ਕੋਈ ਕਿਤੇ ਵੀ ਫੋਰਨ ਤੋਂ, ਕਿਤੇ ਵੀ ਤੁਸੀਂ ਕਿਸੇ ਵੀ ਬ੍ਰਹਿਮੰਡ ਤੋਂ ਆ, ਝੂਠਿਆਂ ਦੇ ਮਗਰ ਨਹੀਂ ਜਾਣਾ, ਸੱਚ ਦਾ ਸਾਥ ਦਿਓ, ਇਹਨਾਂ ਨੂੰ ਫੜੋ। ਇਹਨਾਂ ਨੇ ਗੁਰੂ ਨਾਨਕ ਮਹਾਰਾਜ ਜੀ ਦੇ ਘਰ ਦੇ ਵਿੱਚ ਬਹਿ ਕੇ ਨਾਨਕਸਰੀਏ ਇੱਕ ਗੱਲ ਕਹਿੰਦੇ ਆ, ਪ੍ਰਚਾਰ ਕਰਦੇ ਆ ਕਿ ਇੱਥੇ ਚੌਵੀ ਘੰਟੇ ਸਾਡੀਆਂ ਠਾਠਾਂ ਦੇ ਵਿੱਚ, ਸਾਡੇ ਜਿਹੜੇ ਅਸੀਂ ਠਾਠ ਬਣਾਏ ਆ, ਉਹਨਾਂ 'ਚ ਚੌਵੀ ਘੰਟੇ ਸੁਖਮਨੀ ਸਾਹਿਬ ਦਾ ਕੀਰਤਨ ਹੁੰਦਾ ਆ ਤੇ ਉੱਥੇ ਕਲਯੁਗ ਪੈਰ ਨਹੀਂ ਪਾ ਸਕਦਾ। ਤੇ ਤੁਹਾਡੇ ਚੌਵੀ ਚੌਵੀ ਘੰਟੇ ਕੀਰਤਨ, ਤੁਹਾਡੇ ਚੌਵੀ ਚੌਵੀ ਘੰਟੇ ਸੁਖਮਨੀ ਸਾਹਿਬ ਦੇ ਪਾਠ ਹੁੰਦਿਆਂ ਦੇ ਵਿੱਚ ਕਿਵੇਂ ਰੇਪ ਹੋ ਗਏ, ਕਿਵੇਂ ਛੋਟੇ ਛੋਟੇ ਬੱਚਿਆਂ ਦੇ ਨਾਲ ਚਾਈਲਡ ਅਬਿਊਜ਼ਿੰਗ ਹੋ ਗਈ, ਔਰ ਫਿਰ ਤੁਸੀਂ ਉਸ ਚੀਜ਼ ਦੇ ਉੱਤੇ ਐਕਸ਼ਨ ਨਹੀਂ ਲੈ ਰਹੇ, ਉਹਨੂੰ ਕਵਰ ਅਪ ਕਰ ਰਹੇ ਹੋ। ਇਹ ਬਹੁਤ ਬੁਰੀ ਚੀਜ਼ ਆ। ਤੇ ਜਿਹੜਾ ਭਾਈ ਸਾਹਿਬ ਨੇ ਬੇਨਤੀ ਲਾਈ ਆ, ਫਤਿਹਗੜ੍ਹ ਸਾਹਿਬ ਤੇ ਚਮਕੌਰ ਸਾਹਿਬ ਨਾ ਸ਼ਰਾਬ ਵਿਕਣ ਦਿੱਤੀ ਜਾਊਗੀ ਤੇ ਨਾ ਉੱਥੇ ਤਮਾਕੂ ਵਿਕਣ ਦਿੱਤਾ ਜਾਊਗਾ, ਠੀਕ ਹੈ ਜੀ। ਔਰ ਸਰਕਾਰ ਨੂੰ ਵੀ ਬੇਨਤੀ ਆ ਖਾਸ ਕਰਕੇ, ਜਿਵੇਂ ਤੁਸੀਂ ਭਾਈ ਸਾਹਿਬ ਨੇ ਪਹਿਲਾਂ ਵੀ ਦੱਸਿਆ, ਕਾਨੂੰਨ ਐਸਾ ਬਣਾਓ ਜਿਹੜਾ ਸਰਬ ਏਕ ਗੁਰਬਾਣੀ ਦਾ ਕਾਨੂੰਨ ਆ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ। ਸਾਡਾ ਪਿਤਾ ਇੱਕੋ ਹੀ ਆ ਅਕਾਲ ਪੁਰਖ, ਇੱਕ ਮਹਾਕਾਲ ਸਾਡਾ ਪਿਤਾ ਆ, ਅਸੀਂ ਸਾਰੇ ਹੀ ਉਹਦੇ ਪੁੱਤਰ ਹੋਣ ਦੇ ਨਾਤੇ ਭਰਾ ਆ। ਤੇ ਕਾਨੂੰਨ ਸਾਰਿਆਂ ਲਈ ਇੱਕ ਹੋਣਾ ਚਾਹੀਦਾ ਨਾ, ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਮੁਸਲਮਾਨ ਆ, ਸਿੱਖ ਆ, ਈਸਾਈ ਆ, ਗਰੀਬ ਆ, ਅਮੀਰ ਆ, ਉਹਦੇ ਤੇ ਏਕ ਸਮਾਨ ਕਾਨੂੰਨ ਹੋਣਾ ਚਾਹੀਦਾ। ਇਹ ਸਾਡੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤ- ਤੰਬਾਕੂ ਨੂੰ ਲੈ ਕੇ ਤੇ ਜਿਹੜਾ ਠੇਕਿਆਂ ਨੂੰ ਲੈ ਕੇ ਜਿਹੜੀ ਅਸੀਂ ਬੇਨਤੀ ਕਰੀ ਆ, ਮੈਂ ਤੁਹਾਡੇ ਮੀਡੀਆ ਰਾਹੀਂ ਇਹ ਆਪਣੇ ਜਿਹੜੇ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਤੇ ਜਿਹੜੀਆਂ ਬਾਬਰਕਿਆਂ ਦੀ ਜਿਹੜੀ ਇੱਥੇ ਸਰਕਾਰ ਚੱਲਦੀ ਆ ਪੰਜਾਬ ਦੇ ਵਿੱਚ, ਇਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਵੀ ਸਾਰਾ ਸਾਲ ਚਲੋ ਠੀਕ ਆ ਤੁਸੀਂ ਸੁੱਤੇ ਪਏ ਰਹਿੰਦੇ ਹੋ, ਕਿ ਵੀ ਹੁਣ ਜਿੱਥੇ ਤੱਕ ਮੈਨੂੰ ਲੱਗਦਾ ਕਿ ਵੀ ਅਪ- ਸਾਰਿਆਂ ਦੀ ਨੀਂਦਰ ਜਿਹੜੀ ਆ ਉਹ ਪੂਰੀ ਹੋ ਗਈ ਹੋਊਗੀ। ਤੇ ਹੁਣ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤੇ ਆਪਣੇ ਜਿਹੜੇ ਸਰਕਾਰਾਂ ਨੇ ਕਿ ਆਪ ਤੁਸੀਂ ਪਹਿਲ ਦੇ ਆਧਾਰ ਤੇ ਭਾਵੇਂ ਤੁਸੀਂ ਉੱਦਾਂ ਦੀਆਂ ਫੋਰਸਾਂ ਲਾਓ, ਭਾਵੇਂ ਜਿਵੇਂ ਮਰਜ਼ੀ ਕਰਕੇ ਜਿਹੜੇ ਹੁੱਲੜਬਾਜ਼ੀ ਕਰਦੇ ਨੇ, ਭਾਵੇਂ ਉਹ ਮੈਂ ਕਹਿੰਦਾ ਭਾਵੇਂ ਸਾਡਾ ਸਿੱਖ ਆ, ਸਾਡਾ ਇੱਕ ਅਸੂਲ ਆ ਕਿ ਵੀ ਅਸੀਂ ਬੇਗਾਨਾ ਫੇਰ ਵੀ ਛੱਡ ਦਿੰਦੇ ਹਾਂ, ਪਰ ਅਸੀਂ ਆਪ ਦਾ ਕਦੇ ਨਹੀਂ ਛੱਡਦੇ। ਤੇ ਭਾਵੇਂ ਉਹ ਸਿੱਖ ਆ, ਭਾਵੇਂ ਉਹ ਕੋਈ ਵੀ ਆ, ਜਿਹੜਾ ਵੀ ਹੁੱਲੜਬਾਜ਼ੀ ਕਰਦਾ ਉਹਦੇ ਤੇ ਜਿਹੜੀ ਸਰਕਾਰ ਆ ਤੇ ਪ੍ਰਸ਼ਾਸਨ ਆਪਦੇ ਤਰੀਕੇ ਦੇ ਨਾਲ ਭਾਵੇਂ ਸਪੈਸ਼ਲ ਟੀਮਾਂ ਉੱਥੇ ਲਾਉਣ ਸ਼ਹੀਦੀ ਜੋੜ ਮੇਲਿਆਂ ਦੇ ਵਿੱਚ, ਉਹਨਾਂ 'ਤੇ ਨੱਥ ਪਾਈ ਜਾਵੇ। ਤੇ ਬੀੜੀ ਸਿਗਰਟ ਤੰਬਾਕੂ ਦੀਆਂ ਜਿਹੜੀਆਂ ਦੁਕਾਨਾਂ ਨੇ ਇਹ ਤੇ ਸ਼ਰਾਬ ਦੇ ਜਿਹੜੇ ਠੇਕੇ ਨੇ, ਉਹਨਾਂ ਨੂੰ ਸਰਕਾਰਾਂ ਆਪ ਬੰਦ ਕਰਾਉਣ। ਅਕਾਲ ਤਖਤ ਸਾਹਿਬ ਦੇ ਜਥੇਦਾਰ ਅਕਾਲ ਤਖਤ ਸਾਹਿਬ ਤੋਂ ਖੜ੍ਹੇ ਹੋ ਕੇ ਇਹਦਾ ਹੁਕਮ ਜਾਰੀ ਕਰਨ ਕਿ ਸ਼ਹੀਦੀ ਜੋੜ ਮੇਲਿਆਂ ਦੇ ਵਿੱਚ ਫਤਿਹਗੜ੍ਹ ਸਾਹਿਬ ਤੇ ਚਮਕੌਰ ਸਾਹਿਬ ਤੇ ਬਾਕੀ ਹੋਰ ਜਿੰਨੇ ਵੀ ਸ਼ਹੀਦੀ ਜੋੜ ਮੇਲੇ ਆਉਂਦੇ ਸਾਰਿਆਂ ਦੇ ਵਿੱਚ ਉਸ ਟਾਈਮ ਦੇ ਉੱਤੇ ਸ਼ਰਾਬ ਦੇ ਠੇਕੇ ਤੇ ਜਿਹੜੇ ਬੀੜੀ ਸਿਗਰਟਾਂ ਦੀਆਂ ਜਿਹੜੀਆਂ ਦੁਕਾਨਾਂ ਨੇ, ਖੋਖੇ ਨੇ, ਇਹ ਬੰਦ ਹੋਣੇ ਚਾਹੀਦੇ ਆ। ਹੁਣ ਸਮਾਂ ਥੋੜ੍ਹਾ ਰਹਿ ਗਿਆ, ਪ੍ਰੈਸ ਕਾਨਫਰੰਸ ਦੇ ਵਿੱਚ ਵੀ ਅਸੀਂ ਬਹੁਤ ਲੇਟ ਹੋ ਗਏ ਹਾਂ, ਅਤੇ ਇਹੀ ਬੇਨਤੀ ਆ ਕਿ ਜੇ ਤੁਸੀਂ ਆਪਦੇ ਤਰੀਕੇ ਦੇ ਨਾਲ ਇਹ ਚੀਜ਼ ਨੂੰ ਕਰੋਗੇ ਤਾਂ ਬਹੁਤ ਵਧੀਆ, ਨਹੀਂ ਤਾਂ ਫਿਰ ਖਾਲਸਾ ਪੰਥ ਤਾਂ ਤਿਆਰ ਬਰ ਤਿਆਰ ਖੜ੍ਹਾ ਹੀ ਆ। ਫਿਰ ਕੱਲ੍ਹ ਨੂੰ ਐਂ ਨਾ ਹੋਵੇ ਕਿ ਵੀ ਪ੍ਰਸ਼ਾਸਨ ਸਾਡੇ 'ਤੇ ਖੜ੍ਹਾ ਹੋ ਕੇ ਫਿਰ ਪਰਚੇ ਦੇਵੇ ਜਾਂ ਫਿਰ ਸਾਡੇ ਖਿਲਾਫ ਪ੍ਰਚਾਰ ਕਰੇ ਕਿ ਭਾਈ ਸਾਹਿਬ ਇਹਨਾਂ ਨੇ ਐਂ ਕਰਤਾ, ਐਂ ਕਰਤਾ। ਅਸੀਂ ਮੀਡੀਆ ਰਾਹੀਂ ਤਾਂ ਹੀ ਅੱਜ ਪ੍ਰੈਸ ਕਾਨਫਰੰਸ ਸੱਦੀ ਸੀਗੀ ਕਿ ਅਸੀਂ ਤੁਹਾਡੇ ਰਾਹੀਂ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਅਤੇ ਪੁਲਿਸ ਪ੍ਰਸ਼ਾਸਨ ਨੂੰ ਅਤੇ ਨਾਲ ਬਾਬਰਕਿਆਂ ਦੀ ਸਰਕਾਰਾਂ ਨੂੰ ਕਿ ਤੁਸੀਂ ਆਪਦੇ ਤਰੀਕੇ ਦੇ ਨਾਲ ਇਹਨੂੰ ਹੈ ਜਿਹੜੀ ਤੁਸੀਂ ਨੱਥ ਪਾ ਲਓ। ਫਿਰ ਕੱਲ੍ਹ ਨੂੰ ਜੇ ਖਾਲਸਾ ਪੰਥ ਖਾਲਸਾ ਰਵਾਇਤਾਂ ਅਨੁਸਾਰ ਫਿਰ ਸੋਧੇ ਲਾਉਣੇ ਸ਼ੁਰੂ ਕਰੂਗਾ ਅਤੇ ਫਿਰ ਕੱਲ੍ਹ ਨੂੰ ਐ ਨਾ ਹੋਵੇ ਕਿ ਕੱਲ੍ਹ ਨੂੰ ਤੁਸੀਂ ਕਹੋ ਕਿ ਵੀ ਖਾਲਸਾ ਪੰਥ ਕਾਨੂੰਨ ਹੱਥ ਦੇ ਵਿੱਚ ਲੈਂਦਾ। ਅਸੀਂ ਨਹੀਂ ਚਾਹੁੰਦੇ ਕਿ ਵੀ ਅਸੀਂ ਕਾਨੂੰਨ ਹੱਥ ਦੇ ਵਿੱਚ ਲਈਏ, ਅਸੀਂ ਵੀ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖਣਾ ਚਾਹੁੰਦੇ ਹਾਂ। ਅਸੀਂ ਵੀ ਡੈਮੋਕ੍ਰੈਟਿਕ ਕੰਟਰੀ ਦੇ ਵਿੱਚ ਰਹਿੰਦੇ ਹਾਂ, ਅਸੀਂ ਹਿੰਦੁਸਤਾਨ ਦੇ ਵਾਸੀ ਹਾਂ, ਅਸੀਂ ਇਹ ਕਢਾ ਕੇ ਕਹਿੰਦੇ ਹਾਂ। ਪਰ ਗੱਲ ਸਾਰੀ ਇਹ ਆ ਕਿ ਵੀ ਸਾਨੂੰ ਸਾਰਾ ਕੁਛ ਮਨਜ਼ੂਰ ਆ, ਪਰ ਜੇ ਸਾਡੇ ਗੁਰੂ ਸਾਹਿਬਾਨਾਂ ਦੇ ਨਾਲ ਐਵੇਂ ਦਾ ਵਿਤਕਰਾ ਹੁੰਦਾ ਤਾਂ ਉਹ ਅਸੀਂ ਕਦੇ ਬਰਦਾਸ਼ਤ ਨਹੀਂ ਕਰਾਂਗੇ, ਉਹ ਸਾਨੂੰ ਬਿਲਕੁਲ ਵੀ ਮਨਜ਼ੂਰ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੱਖ ਸਭ ਕੁਝ ਬਰਦਾਸ਼ਤ ਕਰ ਸਕਦਾ ਹੈ, ਆਪਣੇ ਗੁਰੂ ਦੀ ਬੇਅਦਬੀ ਨਹੀਂ ਬਰਦਾਸ਼ਤ ਕਰ ਸਕਦਾ।
ਬਾਬਾ ਜੀ, ਇੱਕ ਅ, ਲੱਖੇ ਬਾਬਾ ਲੱਖੇ ਨੇ ਆ ਹੁਣੇ ਪਿਛਲੇ ਦਿਨਾਂ 'ਚ ਇੱਕ ਕਿਸੇ ਰਿਪੋਰਟਰ ਨੇ ਉਹਨੇ ਉਹਦੇ 'ਚ ਕਿਹਾ ਕਿ ਬੇਸ਼ੱਕ ਮੇਰਾ ਮੈਡੀਕਲ ਕਰਾ ਲਓ, ਜਿਵੇਂ ਬਾਬ ਅ, ਆਸਾਰਾਮ ਦਾ ਹੋਇਆ ਸੀ, ਤਾਂ ਤੁਸੀਂ ਉਹ ਕਿਉਂ ਨਹੀਂ ਮੰਗ ਕਰਦੇ ਵੀ ਕਰਾਓ ਫਿਰ ਉਹਦਾ ਮੈਡੀਕਲ?
ਜੀ। ਜੀ ਜੀ। ਜੀ ਜੀ। ਜੀ ਜੀ। ਜੀ ਜੀ।
ਉਹ 'ਚ ਕਹਿੰਦਾ ਮੇਰੀ ਉਮਰ ਬੜੀ ਹੈ ਤੇ ਮੇਰਾ ਮੈਡੀਕਲ ਕਰਾ ਲਓ ਕਹਿੰਦਾ।
ਤਾਂ ਉਹ ਜਿਹੜੇ ਪਹਿਲਿਆਂ ਦਾ ਕਿਰਾਇਆ, ਜਿਹੜੇ ਜਿਹੜੇ ਪਹਿਲਿਆਂ ਦਾ ਕਿਰਾਇਆ, ਆਸਾ ਰਾਮ ਦਾ ਜਿਨ੍ਹਾਂ ਦਾ ਕਿਰਾਇਆ, ਉਹਨਾਂ ਦਾ ਕੀ ਇੱਥੇ ਕੀ ਫਲਸਫਾ ਨਿਕਲਿਆ? ਜੇ ਮੁੜ ਕੇ ਇਹਨਾਂ ਨੇ ਉਹਨਾਂ ਨੂੰ, ਜਦੋਂ ਵੀਡੀਓ ਵਾਇਰਲ ਹੋ ਗਏ ਆ, ਵੀਡੀਓ ਦੇ ਵਿੱਚ ਸਾਰਾ ਕੁਝ ਉਹਨਾਂ ਦਾ, ਉਹਨਾਂ ਦੇ ਚਿਹਰੇ ਆ, ਫਿਰ ਆਪਾਂ ਕਿਹੜੀ ਚੀਜ਼ ਦੇ ਮੈਡੀਕਲ ਕਰਾਉਂਦੇ ਫਿਰੀਏ?
ਨਹੀਂ, ਉਹ ਤਾਂ ਮੁਨਕਰ ਹੋ ਰਿਹਾ ਨਾ ਜੀ,
ਉਹ ਪਰਿਵਾਰ, ਉਹਨਾਂ ਦੇ ਪਰਿਵਾਰ ਆ ਕੇ ਬਿਆਨ ਦੇ ਰਹੇ ਨੇ, ਅੱਠ ਸਾਲ ਦਾ ਬੱਚਾ ਕੁਰਲਾ ਰਿਹਾ ਆ, ਅੱਠ ਸਾਲ ਦੇ।
ਉਹ ਤਾਂ ਬਾਬਾ ਲੱਖਾ ਤਾਂ ਮੁਨਕਰ ਹੋ ਰਿਹਾ।
ਆਪਾਂ ਇਹ ਮੰਗ ਕਿਉਂ ਨਹੀਂ ਕਰਦੇ ਕਿ ਅੱਠ ਸਾਲ ਦੇ ਬੱਚੇ ਦਾ ਹੋਣਾ ਚਾਹੀਦਾ, ਫਿਰ ਪਤਾ ਲੱਗੇ? ਪਰ ਇਹਨਾਂ ਨੇ ਤਾਂ ਉਹ ਪਰਿਵਾਰਾਂ ਨੂੰ ਡਰਾਇਆ। ਜੇ ਬਾਬਾ ਜੀ ਅਸੀਂ ਪਹਿਲਾਂ ਹੀ ਕਿਹਾ, ਉਹ ਜਦੋਂ ਭੈਣ ਨਾਲ ਵਜਨ ਚੱਲਦਾ ਸੀ, ਸਾਰੇ ਪਰਿਵਾਰ ਨਹੀਂ ਆ ਸਕਦੇ, ਇੱਕ ਬੱਚੀ ਦਾ ਮਸਲਾ ਆ, ਉਹ ਬੱਚੀ ਨਹੀਂ ਆ ਸਕਦੀ, ਜਿਹੜਾ ਇੱਥੇ ਤੁਹਾਡੇ ਕੋਲ ਸਾਹਮਣੇ ਨਹੀਂ ਆ ਸਕਦਾ, ਅਸੀਂ ਉਹਦਾ ਨਾਂ ਨਹੀਂ ਲਵਾਂਗੇ।
ਨਹੀਂ, ਉਹ ਤਾਂ ਉਹਨੇ ਇੱਕ ਬ- ਬਾਬੇ ਲੱਖੇ ਨੇ ਇੱਕ ਬੰਦੇ ਦਾ ਕਹਿਤਾ, ਮੰਨ ਗਿਆ ਉਹ, ਬਟ ਉਹ ਆਪਣੇ ਜਿਹੜੇ ਉਹਦੇ ਉੱਤੇ ਐਲੀਗੇਸ਼ਨ ਲੱਗਿਆ ਉਹਦੇ ਤੇ ਉਹ ਕਹਿੰਦਾ ਕਿ ਮੇਰੇ ਤਾਂ ਮੇਰਾ ਮੈਡੀਕਲ ਕਰਾ ਲਓ ਕਹਿੰਦਾ।
ਜੀ। ਬਾਬਾ ਜੀ, ਗੱਲ ਐਵੇਂ ਆ ਕਿ ਜਿਹੜਾ ਸਾਰਾ ਪਰਿਵਾਰ, ਜਿਹੜਾ ਪਰਿਵਾਰ ਆ, ਆਪਾਂ ਇਹ ਚੀਜ਼ ਨੂੰ ਅਸੀਂ ਮੰਨੀਏ ਕਿ ਵੀ ਅਸੀਂ ਜਿਹੜੇ ਦੇਸ਼ ਦੇ ਵਿੱਚ ਰਹਿੰਦੇ ਹਾਂ।